ਦਾਈ ਦੌਲਤਾਂ ਨੇ ਜਦੋਂ ਘਰ ਵਿੱਚ ਨੂੰ ਕਿਤੇ ਲੰਘਣਾ ਤੇ ਇਹਨੇ ਆਣ ਕੇ ਕਹਿ ਜਾਣਾ, ਭਈ ਪਟਵਾਰੀ ਸਿਆਂ ਮੂੰਹ ਮੰਗੀਆਂ ਚੀਜ਼ਾਂ ਲੈਣੀਆਂ। ਸੁਭਾਅ ਹੀ ਹੁੰਦਾ ਆਮ ਹੀ ਕਿ ਮੈਂ ਆਹ ਵੀ ਲੈਣਾ, ਕਿਉਂਕਿ ਅੱਗੇ ਕਿਸੇ ਦੇ ਘਰੋਂ ਕਦੇ ਕੁਝ ਮਿਲਣਾ, ਗਰੀਬ ਪਰਿਵਾਰ ਸੀ ਲੋਕ ਉਹਨਾਂ ਸਮਿਆਂ ਵਿੱਚ। ਇੱਕ ਗਰੀਬੀ ਹੁੰਦੀ ਹੈ, ਇੱਕ ਮਨ ਦੀ ਗਰੀਬੀ ਹੁੰਦੀ ਹੈ। ਗਰੀਬੀਆਂ ਵੀ ਬੜੇ ਪ੍ਰਕਾਰ ਦੀਆਂ ਹੁੰਦੀਆਂ ਜੀ। ਇੱਕ ਬੰਦਾ ਗਰੀਬ ਹੁੰਦਾ ਹੀ ਏ, ਇੱਕ ਬੰਦਾ ਗਰੀਬ ਬਣ ਜਾਂਦਾ ਜੇ। ਇੱਕ ਹੁੰਦਾ ਤੇ ਇੱਕ ਬਣ ਜਾਂਦਾ ਜੇ। ਇੱਕ ਗਰੀਬ ਹੁੰਦਾ ਪਰ ਉਹ ਅਮੀਰ ਬਣ ਜਾਂਦਾ। ਇਹਨਾਂ ਨੇ ਜਦੋਂ ਆਉਣਾ ਤੇ ਉਦੋਂ ਹੀ ਕਹਿ ਕੇ ਜਾਣਾ, ਜੀ ਵੇਖਿਓ ਜੀ ਫਿਰ ਮੈਂ ਤੇ ਆਹ ਵੀ ਲੈਣਾ, ਮੈਂ ਤਾਂ ਇੱਦਾਂ ਕੱਪੜੇ ਲੈਣੇ ਆ, ਕਿਉਂਕਿ ਘਰ ਵੱਡਾ ਨਾ, ਤੇ ਜਿੱਥੇ ਘਰ ਵੱਡਾ ਉੱਥੇ ਹਿਰਦਾ ਵੀ ਬਹੁਤ ਵੱਡਾ ਜੇ। ਮਹਿਤਾ ਕਲਿਆਣ ਦਾਸ ਜੀ ਦਾ ਉਹਨਾਂ ਦੇ ਘਰ ਵਿੱਚ, ਪਟਵਾਰੀ ਦੇ ਘਰ ਵਿੱਚ ਕੋਈ ਇੱਧਰੋਂ ਆ ਗਿਆ ਕੋਈ ਕੰਮ ਵਾਸਤੇ, ਕੋਈ ਇੱਧਰੋਂ ਆ ਗਿਆ, ਚਾਹ ਪਾਣੀ ਲੰਗਰ ਚੱਲਦਾ ਹੀ ਰਹਿੰਦਾ। ਚਲੋ ਸੁਨੇਹਾ ਭੇਜਿਆ ਮਹਿਤਾ ਕਲਿਆਣ ਦਾਸ ਜੀ ਨੇ, ਦੌਲਤਾਂ ਆਈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ ਤੇ ਭਾਈ ਗੁਰਦਾਸ ਜੀ ਨੇ ਨਾ ਬੜੇ ਪਿਆਰੇ ਬਚਨ ਲਿਖੇ ਨੇ ਪਰਥਾਏ ਮਹਾਰਾਜ ਜੀ ਦੇ। ਕਈ ਵਾਰੀ ਅਸੀਂ ਸਮਝਣ ਵਿੱਚ ਕੁਤਾਹੀ ਕਰ ਜਾਂਦੇ ਹਾਂ, ਅਸੀਂ ਇਹਨਾਂ ਗੱਲਾਂ ਨੂੰ ਇਹਨਾਂ ਨੂੰ ਸਮਝ ਨਹੀਂ ਸਕੇ ਅੱਜ ਤੱਕ। ਮੁਬਾਰਕ ਹੈ ਜਿਹੜੇ ਸਮਝਦੇ ਨੇ। ਉਹਨਾਂ ਨੇ ਬਚਨ ਲਿਖੇ ਨੇ ਭਾਈ ਗੁਰਦਾਸ ਜੀ ਨੇ, ਕਹਿੰਦੇ ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਕਈ ਭਰਮ ਦੀ ਧੁੰਦ ਦੇ ਵਿੱਚ ਜੀ ਰਹੇ ਸਨ ਤੇ ਉਹ ਲੋਕ ਅੱਜ ਵੀ ਜੀ ਰਹੇ ਆ। ਕਈ ਕਈ ਇਦਾਂ ਦੇ ਅੱਜ ਵੀ ਹੈਗੇ ਨੇ ਜਿਨ੍ਹਾਂ ਜੇ ਵੇਖੋ ਦੌਲਤਾਂ ਨੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਗੋਦ ਦੇ ਵਿੱਚ ਆਪਣੀ ਦੇ ਵਿੱਚ ਚੁੱਕਿਆ ਬੜੇ ਪਿਆਰ ਨਾਲ, ਧੰਨ ਹੋ ਗਈ। ਤੇ ਅੱਜ ਵੀ ਵੱਡੀ ਗਿਣਤੀ ਵਿੱਚ ਮਹਾਰਾਜ ਦਾ ਸਰੂਪ ਸਿਰ ਤੇ ਚੁੱਕਣ ਵਾਲਾ ਵੀ ਧੰਨ ਨਹੀਂ ਹੋਇਆ ਅੱਜ ਤੱਕ। ਵੇਖ ਲਓ, ਕਮਾਲ ਦੀ ਗੱਲ ਨਹੀਂ। ਸਤਿਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਏ, ਸਭ ਤੋਂ ਪਹਿਲੀ ਵਾਰੀ ਦਰਸ਼ਨ ਕਰਨ ਵਾਲੀ ਦਾਈ ਦੌਲਤਾਂ ਐ ਪ੍ਰਸੰਨ ਹੋ ਗਈ। ਬਾਹਰ ਖਬਰ ਪਹੁੰਚੀ ਕਿ ਮਹਿਤਾ ਕਲਿਆਣ ਦਾਸ ਜੀ ਤੁਹਾਡੇ ਘਰੇ ਪੁੱਤ ਨੇ ਜਨਮ ਲਿਆ। ਇਹ ਖਬਰ ਪਹੁੰਚੀ ਬਾਹਰ, ਪਰਿਵਾਰ ਨੂੰ ਖਬਰ ਮਿਲੀ ਜਾ ਕੇ। ਸਭ ਤੋਂ ਪਹਿਲਾਂ ਦਰਸ਼ਨ ਕੀਤੇ ਨੇ ਦੌਲਤਾਂ ਨੇ, ਉਸ ਤੋਂ ਬਾਅਦਾਂ ਦਰਸ਼ਨ ਕੀਤੇ ਨੇ ਮਾਤਾ ਤ੍ਰਿਪਤਾ ਜੀ ਨੇ, ਉਸ ਤੋਂ ਬਾਅਦਾਂ ਦਰਸ਼ਨ ਕੀਤੇ ਨੇ